ਵਿਸ਼ਵ ਹਿੰਦੂ ਪਰਿਸ਼ਦ ਅਤੇ ਬਜਰੰਗ ਦਲ ਵੱਲੋਂ ਗਣੇਸ਼ ਨਗਰ ਦੇ ਸ਼ਿਵ ਮੰਦਿਰ ਦੇ ਵਿੱਚ ਸੇਵਾ ਬਸਤੀ ਮੁਫਤ ਚੈੱਕਅਪ ਕੈਂਪ ਲਗਾਇਆ ਗਿਆ। ਇਸ ਕੈਂਪ ਦੇ ਵਿੱਚ ਹਰ ਤਰ੍ਹਾਂ ਦੀ ਬਿਮਾਰੀ ਦੇ ਮਾਹਿਰ ਡਾਕਟਰ ਨਰੇਸ਼ ਬੰਸਲ ਮੈਡੀਸਨ, ਦੰਦਾਂ ਦੀ ਬਿਮਾਰੀ ਦੇ ਮਾਹਿਰ ਡਾਕਟਰ ਰੋਹਨ ਕਾਲੜਾ, ਹਰ ਤਰ੍ਹਾਂ ਦੀ ਬਿਮਾਰੀ ਦੇ ਹੋਮਿਓਪੈਥਿਕ ਡਾਕਟਰ ਸੁਨੀਲ ਦੱਤ ਨੇ ਪਹੁੰਚ ਕੇ ਲਗਭਗ 138 ਮਰੀਜ਼ਾਂ ਦੀ ਜਾਂਚ ਕੀਤੀ। ਇਸ ਮੌਕੇ ਤੇ ਬਲੱਡ ਸ਼ੂਗਰ ਅਤੇ ਬੀਪੀ ਦੇ ਟੈਸਟ ਸੰਸਥਾ ਵੱਲੋਂ ਮੁਫਤ ਕੀਤੇ ਗਏ ਅਤੇ ਦਵਾਈਆਂ ਵੀ ਜ਼ਰੂਰਤਮੰਦਾਂ ਨੂੰ ਮੁਫਤ ਦਿੱਤੀਆਂ ਗਈਆਂ। ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ ਵਿਸ਼ਵ ਹਿੰਦੂ ਪਰਿਸ਼ਦ ਅਤੇ ਬਜਰੰਗ ਦਲ ਦੇ ਅਹੁਦੇਦਾਰਾਂ ਨੇ ਦੱਸਿਆ।
ਜਿਹੜਾ ਇਹ ਪਖਵਾੜਾ ਚੱਲ ਰਿਹਾ ਹੈਗਾ, ਵਿਸ਼ਵ ਹਿੰਦੂ ਪਰਿਸ਼ਦ ਬਜਰੰਗ ਦਲ ਰਾਸ਼ਟਰੀ ਦੇ ਵੱਲੋਂ ਅੱਜ ਆਪਣਾ ਪੂਰੇ ਜਿਹੜਾ ਸਪਤਾਹ ਚੱਲ ਰਿਹਾ ਹੈਗਾ, ਸੇਵਾ ਸਪਤਾਹ ਦੇ ਰੂਪ ਨਾਲ ਮਨਾ ਰਹੇ ਹਾਂ, ਜਿਹੜਾ ਕਿ 24 ਜੂਨ ਨੂੰ ਸ਼ੁਰੂ ਹੋਇਆ ਸੀਗਾ ਤੇ ਅੱਜ 30 ਜੂਨ ਤੱਕ ਚੱਲ ਰਿਹਾ ਹੈਗਾ। ਇਸ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਹਰੇਕ ਪ੍ਰਖੰਡ ਲੈਵਲ ਤੇ ਸੇਵਾ ਦੇ ਕਾਰਜ ਕਰੇ ਜਾ ਰਹੇ ਹੈਗੇ। ਅਸੀਂ ਵੀ ਰਾਜਪੁਰੇ ਅੱਜ ਇੱਥੇ ਗਣੇਸ਼ ਨਗਰ ਦੇ ਵਿੱਚ ਨਾਲ ਹੀ ਇੱਕ ਸੇਵਾ ਬਸਤੀ ਹੈਗੀ ਹੈ, ਉਸ ਦੇ ਨਾਲ ਅੱਜ ਮੈਡੀਕਲ ਕੈਂਪ ਲਾਇਆ ਹੈ, ਜਿਸ ਦੇ ਵਿੱਚ ਬਲੱਡ ਦੇ, ਸ਼ੂਗਰ ਦੇ, ਬੀਪੀ, ਗੁਰਦਿਆਂ ਦੇ, ਫੇਫੜਿਆਂ ਦੇ ਟੈਸਟ ਫ੍ਰੀ ਕੀਤੇ ਜਾ ਰਹੇ ਹੈ। ਉਸ ਦੇ ਇਲਾਵਾ ਸਾਡੇ ਕੋਲ ਉਰੇ ਡਾਕਟਰ ਸੁਨੀਲ ਦੱਤ, ਹੋਮਿਓਪੈਥੀ ਦੇ ਡਾਕਟਰ, ਸ਼੍ਰੀ ਰੋਹਨ ਜੀ ਜਿਹੜੇ ਡੈਂਟਿਸਟ ਹੈਗੇ ਹੈ, ਤੇ ਨਾਲ ਹੀ ਆਪਣੇ ਡਾਕਟਰ ਨਰੇਸ਼ ਬਾਂਸਲ, ਐਮਡੀ ਮੈਡੀਸਨ, ਉਹ ਇੱਥੇ ਸਾਰਿਆਂ ਨੂੰ ਟ੍ਰੀਟਮੈਂਟ ਦੇ ਰਹੇ ਹੈਗੇ ਹੈ। ਤੇ ਜਿਹੜੀ ਉਹ ਪ੍ਰਿਸਕ੍ਰਿਪਸ਼ਨਸ ਦੇ ਰਹੇ ਹੈਗੇ ਆ, ਉਹਨਾਂ ਦੀ ਮੈਡੀਸਨ ਵੀ ਉਰੇ ਫ੍ਰੀ ਦਿੱਤੀ ਜਾ ਰਹੀ ਹੈਗੀ ਹੈ। ਇਸ ਦੇ ਇਲਾਵਾ ਵੀ ਜੇ ਅਸੀਂ ਜਿੱਥੇ ਬੈਠੇ ਹੈਗੇ ਆ, ਜੇ ਕਿਸੇ ਨੂੰ ਕਿਸੇ ਹੋਰ ਮੈਡੀਕਲ ਏਡ ਦੀ ਵੀ ਲੋੜ ਪਈ ਤੇ ਇਸ ਕੈਂਪ ਤੋਂ ਬਾਅਦ ਵੀ ਉਹਨਾਂ ਨੂੰ ਸਹਾਇਤਾ ਦੀ ਲੋੜ ਹੋਈ ਤਾਂ ਵਿਸ਼ਵ ਹਿੰਦੂ ਪਰਿਸ਼ਦ ਬਜਰੰਗ ਦਲ ਰਾਜਪੁਰਾ ਵੱਧ ਚੜ੍ਹ ਕੇ ਉਹਨਾਂ ਦੀ ਸਹਾਇਤਾ ਕਰੇ।
ਸ਼ਰਮਾ ਜੀ, ਜਿਹੜਾ ਇੱਕ ਸਪਤਾਹਿਕ ਆਪਾਂ ਜਿਹੜਾ ਮਨਾ ਰਹੇ ਹਾਂ ਵਿਸ਼ਵ ਹਿੰਦੂ ਪਰਿਸ਼ਦ ਦਾ ਜਿਹੜਾ ਹੈਗਾ, ਇਹਦੇ 'ਚ ਇਹ ਪਹਿਲਾ ਹੈ ਜਾਂ ਹੋਰ ਵੀ ਕੋਈ ਕੈਂਪ ਲਾਇਆ ਤੁਸੀਂ?
कैंप वैसे तो लगते रहते हैं, लेकिन काफ़ी समय से नहीं लगवाया था। लेकिन अब ये जो कैंप लगा है, इससे आगे अब और कैंप लगते रहेंगे। पहला नहीं है, इससे पहले भी कई कैंप लगाए हैं, ये भी उसी श्रृंखला में है। आगे भी अच्छे अच्छे कैंप लगते रहेंगे।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ, ਅੱਜ ਦੇ ਜਿਹੜੇ ਕੈਂਪ ਬਾਰੇ? ਕਿੰਨੇ ਕੁ ਪੇਸ਼ੈਂਟ ਆ ਚੁੱਕੇ ਹੈ ਔਰ ਕਿੰਨੇ ਕੁ ਆਉਣ ਦੀ ਉਮੀਦ ਹੈ?
ਨਮਸਕਾਰ ਜੀ, ਮੇਰਾ ਨਾਮ ਮਹੇਸ਼ ਜੋਸ਼ੀ ਹੈ ਜੀ, ਮੈਂ ਰਾਜਪੁਰਾ ਤੋਂ ਪ੍ਰਖੰਡ ਅਧਿਅਕਸ਼ ਹਾਂ ਜੀ। ਤੇ ਮੈਂ ਇਹ ਕਹਿਣਾ ਚਾਹੁੰਦਾ ਵੀ ਸਾਡਾ ਜਿਹੜਾ ਇਹ 24 ਜੂਨ ਤੋਂ ਲੈ ਕੇ 30 ਜੂਨ ਤੱਕ ਦਾ ਜਿਹੜਾ ਸੇਵਾ ਸਪਤਾਹ ਮਨਾਇਆ ਜਾ ਰਿਹਾ ਪੂਰੇ ਦੇਸ਼ ਦੇ ਵਿੱਚ ਵਿਸ਼ਵ ਹਿੰਦੂ ਪਰਿਸ਼ਦ ਬਜਰੰਗ ਦਲ ਵੱਲੋਂ, ਤੇ ਉਹਦੇ ਨਿਬੰਧ ਚ ਅੱਜ ਅਸੀਂ ਕੈਂਪ ਲਾਇਆ ਜੀ। ਤੇ ਇਹਦੇ ਵਿੱਚ ਸਾਡੇ ਕੋਲ ਸੁਨੀਲ ਦੱਤ ਜੀ ਹੈਗੇ ਆ ਹੋਮਿਓਪੈਥਿਕ, ਤੇ ਨਰੇਸ਼ ਬੰਸਲ ਜੀ ਹੈ ਐਮਡੀ ਮੈਡੀਸਨਸ, ਤੇ ਰੋਹਨ ਜੀ ਹੈ ਡੈਂਟਿਸਟ। ਤੇ ਅਸੀਂ ਇਹਦੇ ਵਿੱਚ ਸਾਡੇ ਕੋਲ ਹੁਣ 100 ਦੇ ਕਰੀਬ ਹੋ ਚੁੱਕੇ ਨੇ ਜੀ, ਜਿਹੜੇ ਪੇਸ਼ੈਂਟ ਹੈ ਉਹ 100 ਦੇ ਕਰੀਬ ਹੋ ਚੁੱਕੇ ਨੇ। ਤੇ ਹਲੇ ਸਾਡੇ ਕੋਲ ਸਮਾਂ ਪਿਆ ਜੀ ਘੰਟੇ ਦਾ, ਤੇ ਅਪਰੋਕਸੀਮੇਟ 150 ਦੇ ਤੱਕ ਸਾਡੇ ਕੋਲ ਹੋ ਜਾਏਗਾ ਜੀ ਇਹ ਕਵਰ।
ਮੈਡੀਸਨ ਵਗੈਰਾ ਦਾ ਕੀ ਉਹ ਵੀ ਦੇ ਰਹੇ ਹੋ ਨਾਲ?
ਮੈਡੀਸਨ ਵੀ ਨਿਸ਼ੁਲਕ ਦਿੱਤੀ ਜਾ ਰਹੀ ਹੈ ਜੀ, ਜੋ ਡਾਕਟਰਸ ਰਿਕਮੈਂਡ ਕਰ ਰਹੇ ਨੇ ਉਹ ਸਾਰੀ ਮੈਡੀਸਨ ਅਸੀਂ ਨਿਸ਼ੁਲਕ ਦੇ ਰਹੇ ਹਾਂ ਜੀ ਸਾਰੇ ਪੇਸ਼ੈਂਟਸ ਨੂੰ।